ਅੱਜ ਦੇ ਦੌਰ ਵਿੱਚ ਜਿੱਥੇ ਧੀਆਂ ਨੂੰ ਕੁੱਖਾਂ ਵਿੱਚ ਹੀ ਮਾਰਨ ਦੀਆਂ ਕਈ ਘਟਨਾਵਾਂ ਸਾਹਮਣੇ ਆ ਰਹੀਆਂ ਹਨ ਉੱਥੇ ਹੀ ਕੁਝ ਪਰਿਵਾਰਾਂ ਨੂੰ ਧੀ ਦੇ ਜੰਮਣ ਦੀ ਬਿਵਦੇਰੇ ਖੁਸ਼ੀ ਹੁੰਦੀ ਹੈ ਅਜਿਹੀ ਇੱਕ ਪਰਿਵਾਰ ਦੇ ਘਰ ਵਿੱਚ ਧੀ ਦੇ ਜੰਮਣ ਤੇ ਉਸ ਦੀ ਲੋੜੀ ਮਨਾਈ ਗਈ ਹਾਲਾਂਕਿ ਪਰਿਵਾਰ ਵਿੱਚ 10 ਸਾਲਾਂ ਦੇ ਪੁੱਤਰ ਤੋਂ ਬਾਅਦ ਧੀ ਨੇ ਜਨਮ ਲਿਆ ਕੀ ਨਾਮ ਤੇਰਾ ਮੇਰਾ ਨਾਮ ਸਨੀ ਸਬਰਵਾਲਾ ਜੀ ਤੇ ਅੱਜ ਲੋੜੀ ਪਾਈ ਗਈ ਹੈ ਹਾਂ ਜੀ ਸਰ ਬੇਟੀ ਦੀ ਲੋੜੀ ਪਾਈ ਗਈ ਹੈ ਬਹੁਤ ਖੁਸ਼ੀ ਆ ਇੱਕ ਉਪਰਾਲਾ ਸ਼ੁਰੂ ਕਰਦੇ ਪਏ ਆ ਪਹਿਲਾਂ ਵੀ ਚਲੋ ਲੋਕਾਂ ਨੇ ਪਾਈਆਂ ਧੀਆਂ ਦੀਆਂ ਲੋੜੀਆਂ ਅਸੀਂ ਵੀ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਆਪਣੇ ਸ਼ਹਿਰ ਬਟਾਲੇ ਤੋਂ ਕਿ ਅਸੀਂ ਧੀ ਦੀ ਲੋੜੀ ਸੈਲੀਬ੍ਰੇਟ ਕਰੀਏ ਤਾਂ ਕਿ ਹਮੇਸ਼ਾ ਇਹ ਸੁਣੀਦਾ ਹੈ ਯਾਰ ਕਿਸੇ ਨੂੰ ਅਗਰ ਫੋਨ ਕਰੋ ਯਾਰ ਮੇਰੇ ਘਰੇ ਮੁੰਡਾ ਆਇਆ ਮੈਂ ਉਹਦੀ ਇਸ ਵਾਰ ਲੋੜੀ ਪਾਣੀ ਹੈ ਮੇਰੇ ਘਰੇ ਮੁੰਡਾ ਆਇਆ ਅਸੀਂ ਵੀ ਸੋਚਿਆ ਕਿ ਸਾਡੇ ਘਰੇ ਵੀ ਧੀ ਆਈ ਹੈ ਇੱਕ ਰਾਣੀ ਆਈ ਹੈ ਅਸੀਂ ਵੀ ਉਹਦੀ ਲੋੜੀ ਪਾਣੀ ਹੈ ਜੀ ਤੇ ਸਾਨੂੰ ਬਹੁਤ ਖੁਸ਼ੀ ਹੈ ਪ੍ਰਮਾਤਮਾ ਨੇ ਸਾਡੀ ਇੰਨੀ ਕਾਮ ਸਮਝੀ ਹੈ ਸਾਨੂੰ ਧੀ ਦਿੱਤੀ ਹੈ ਅਸੀਂ ਇਹਦੀ ਲੋੜੀ ਵੀ ਪਾਵਾਂਗੇ ਜੀ ਅਸੀਂ ਇਹਦੀ ਦੀਵਾਲੀ ਵੀ ਸੈਲੀਬ੍ਰੇਟ ਕਰਾਂਗੇ ਜੀ ਅਸੀਂ ਰੱਖੜੀ ਬੰਧਨ ਹਰ ਤਿਹਾੜੀ ਕਿ ਜਿਸ ਤਰ੍ਹਾਂ ਮੁੰਡੇ ਵਰੀ ਖੁਸ਼ੀਆਂ ਮਨਾਉਂਦੇ ਲੋਕੀ ਅਸੀਂ ਚਾਰ ਗੁਣਾ ਵੱਧ ਜੀ ਕੁੜੀਆਂ ਦੀਆਂ ਖੁਸ਼ੀਆਂ ਸੈਲੀਬ੍ਰੇਟ ਕੀਤੀਆਂ ਜਦੋਂ ਇਹਨਾਂ ਨੇ ਜਨਮ ਲਿਆ ਅਸੀਂ ਕੁੜੀਆਂ ਨੇ ਇਹ ਮੇਰੇ ਘਰੇ ਆਏ ਆ ਤੇ ਅਸੀਂ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਦਾ ਚਰਨ ਪਾਦੂਕਾ ਵਗੈਰਾ ਲਗਾ ਕੇ ਅਸੀਂ ਸਵਾਗਤ ਕੀਤਾ ਸੀ ਕਿ ਕੰਜਕ ਦੇਵੀ ਆਈ ਆ ਮੇਰੇ ਘਰ ਇੱਕ ਰਾਣੀ ਆਈ ਆ ਤੇ ਸਾਨੂੰ ਬਹੁਤ ਖੁਸ਼ੀ ਆ ਜੀ ਤੇ ਅਸੀਂ ਇਹੋ ਹੀ ਚਾਹੁੰਦੇ ਆ ਕਿ ਜਿਹੜੀ ਅੱਗੋ ਲੋਕ ਸਮਝਦਾਰ ਆ बड़े लिखिया ओ इन्नी की गल समझण कि रब ने ਧੀ ਪੁੱਤ ਦਿੱਤਾ ਆ ਸੇਮ ਨੈਣ ਨਕਸ਼ ਹੱਥ ਪੈਰ ਦਿੱਤੇ ਆ ਤੇ ਉਹ ਇਸ ਚੀਜ਼ ਨੂੰ ਅਕਸੈਪਟ ਕਰਨ ਕਿ ਧੀਆ ਵੀ ਪੁੱਤ ਨਾਲੋਂ ਵੱਧ ਕੇ ਆ ਇਸ ਵੇਲੇ ਜੀ ਹਾਂਜੀ ਸਰ ਬਿਲਕੁਲ ਸਹੀ ਗੱਲ ਆ ਜੀ ਰੱਬ ਧੀ ਦਿੰਦਾ ਹੀ ਉਹਨੂੰ ਆ ਜਿਹੜਾ ਰਾਜਾ ਹੋਏ ਮਾੜੇ ਬੰਦੇ ਨੂੰ ਨਹੀਂ ਉਹ ਦਿੰਦਾ ਉਹਨੇ ਬੜਾ ਜੇ ਧੀ ਦਿੱਤੀ ਉਹਨੇ ਉਹਦਾ ਫਿਊਚਰ ਜਿਹੜਾ ਆ ਉਹਦੇ ਹੱਥਾਂ ਦੀਆਂ ਲਕੀਰਾਂ ਵੀ ਨਾਲ ਹੀ ਭੇਜੀਆਂ ਆ ਅਸੀਂ ਬਾਅਦ ਚੋਂ ਨਹੀਂ ਬਣਾਉਂਦੇ ਮੱਥੇ ਤੇ ਵੀ ਲਿਖ ਕੇ ਨਾਲ ਹੀ ਭੇਜਿਆ ਆ ਉਹ ਉਹਦਾ ਫਿਊਚਰ ਨਾਲ ਹੀ ਭੇਜਦਾ ਆ ਕਿ ਇਹਨੇ ਗਾਂ ਜਾ ਕੇ ਬੜਾ ਨਾਮ ਕਰਨਾ ਆ ਇਹ ਸਾਡੀ ਸੋਚ ਆ ਕਿ ਅਸੀਂ ਸੋਚਦੇ ਨਹੀਂ ਆ ਯਾਰ ਧੀਆਂ ਨੂੰ ਘੱਟ ਪੜਾਈਏ ਧੀਆਂ ਨੇ ਬਗਾਨੇ ਘਰ ਚੱਲ ਜਾਣਾ ਵਾ ਪਰ ਇਹ ਸੋਚੋ ਜੇ ਬਗਾਨੇ ਘਰ ਜਾਣਾ ਜਾਣਾ ਤੇ ਘਰੇ ਹੀ ਆਣਾ ਕਿਸੇ ਦੇ ਤੇ ਇਸ ਤਰ੍ਹਾਂ ਦਾ ਬਣਾ ਕੇ ਭੇਜਿਓ ਕਿ ਬਗਾਨੇ ਘਰ ਦੇ ਜਣਾਵ ਘਰ ਬਗਾਨਾ ਨਹੀਂ ਉਹਦਾ ਆਪਣਾ ਘਰ ਆ ਉਹਨੇ ਉੱਥੇ ਵੀ ਆਪਣੇ ਵਾਂਗੂ ਹੀ ਰਹਿਣਾ ਤੇ ਅਸੀਂ ਉਹਨੂੰ ਇਸ ਤਰ੍ਹਾਂ ਪ੍ਰੀਪੇਅਰ ਕਰਾ ਕੇ ਭੇਜਿਓ ਕਿ ਗਾਂ ਉਹਦੀ ਲਾਈਫ 'ਚ ਕੋਈ ਮੁਸ਼ਕਲ ਨਾ ਆਏ ਪੜ੍ਹਾਈਏ ਲਿਖਾਈਏ ਵਧੀਆ ਫਿਊਚਰ ਦੇਈਏ ਉਹਨੂੰ ਕੀ ਬਣਾਣਾ ਚਾਹੁੰਦੇ ਆਪਣੀ ਟੀਮ ਵਿੱਚ ਸਰ ਅਸੀਂ ਤੇ ਬਹੁਤ ਕੁਝ ਸੋਚਿਆ ਦਾ ਵਾ ਅਸੀਂ ਤੇ ਡਾਕਟਰ ਵੀ ਸੋਚਿਆ ਪਾਇਲਟ ਵੀ ਸੋਚਿਆ ਇੰਜੀਨੀਅਰ ਵੀ ਸੋਚਿਆ ਅੱਗੇ ਜਦੋਂ ਉਦੋਂ ਨੂੰ ਥੋੜਾ ਜਨਰੇਸ਼ਨ ਚੇਂਜ ਹੋਏਗੀ ਤੇ ਫਿਰ ਦੇਖਾਂਗੇ ਜਨਰੇਸ਼ਨ ਦੇ ਹਿਸਾਬ ਨਾਲ ਮਾਹੌਲ ਦੇ ਹਿਸਾਬ ਨਾਲ ਕਿ ਗੁੜੀਆਂ ਆਪਣੀ ਕਿੰਨਾ ਕੁ ਪੜਦੀ ਆ ਕੀ ਕਰਦੀ ਆ ਆਪਾਂ ਤੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨਾ ਕਿ ਅਸੀਂ ਕਿਸੇ ਉਸ ਪਦ ਤੇ ਬਿਠਾਈਏ ਕਿ ਵਾਕਈ ਮਾਨ ਬਖਸ਼ਿਆ ਹੋਏ ਪਰਮਾਤਮਾ ਨੇ ਪਰਮਾਤਮਾ ਨੂੰ ਜੇ ਲੱਗਾ ਕਿ ਇਹਨੂੰ ਧੀ ਦਿੱਤੀ ਆ ਅਸੀਂ ਵੀ ਇਹੋ ਜਿਹਾ ਕੰਮ ਕਰੀਏ ਕਿ ਪਰਮਾਤਮਾ ਕਵੇ ਜੇ ਧੀ ਦਿੱਤੀ ਆ ਤੇ ਇੰਨੇ ਵਧੀਆ ਜਗ੍ਹਾ ਤੇ ਉਹਨੂੰ ਬਿਠਾਇਆ ਜੀ ਕੀ ਕਹਿਣਾ ਚਾਹੁੰਦੇ ਜਿਹੜੇ ਬੇਟਿਆਂ ਦੀ ਲੋੜੀ ਪਾਉਂਦੇ ਪਰ ਧੀਆਂ ਦਾ ਸਮੋਂ ਮਾਨਵਦ ਦਾ ਆ ਆਪਣੇ ਇੰਡੀਆ ਦੇ ਵਿੱਚ ਮਾਨਵਦ ਦਾ ਧੀਆਂ ਦੀ ਇੱਜ਼ਤ ਜਿਆਦਾ ਕੀਤੀ ਜਾਂਦੀ ਇਸ ਚੀਜ਼ ਨੂੰ ਤੁਸੀਂ ਸਮਝੋ ਪੜੇ ਲਿਖੀਓ ਸਾਰੇ ਤੇ ਜੇ ਆਪਾਂ ਆਪਣੇ ਬੇਟੇ ਦੀ ਲੋੜੀ ਮਨਾਉਂਦੇ ਆ ਅਸੀਂ ਬੇਟੀ ਦੀ ਵੀ ਮਨਾਈਏ ਸੈਲੀਬ੍ਰੇਟ ਕਰੀਏ ਉਹਨੂੰ ਤਾਂ ਕਿ ਉਹਦੇ ਉਹਨੂੰ ਵੀ ਇੱਕ ਸੋਚ ਸ਼ਕਤੀ ਦਿੱਤੀ ਰੱਬ ਨੇ ਚੰਗਾ ਮਾੜਾ ਸੋਚਣ ਦੀ ਤੇ ਉਹ ਸੋਚੇ ਕਿ ਮੇਰੇ ਬਾਪ ਨੇ ਵਾਕੇ ਮੇਰੇ ਵਾਸਤੇ ਕੁਝ ਵਧੀਆ ਕੀਤਾ ਵਾ ਹਾਂਜੀ ਪਰਵਾਰਚ ਭਾਜੀ ਬਹੁਤ ਜ਼ਿਆਦਾ ਖੁਸ਼ੀ ਹੋਈ ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਜਦੋਂ ਬੇਟੀ ਹੋਈ ਵੀ ਨਹੀਂ ਸੀ ਉਹ ਵੀ ਕਹਿੰਦੇ ਸੀ ਸਰ ਜੀ ਸਾਨੂੰ ਬੇਟੀ ਹੀ ਚਾਹੀਦੀ ਆ ਹਾਂਜੀ ਅਸੀਂ ਪੂਰੀ ਉਹਦੀ ਖੁਸ਼ੀ ਮਨਾਵਾਂਗੇ ਹਾਂਜੀ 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 ਅੱਜ ਪੂਰੀ ਢੋਲਣ ਕਰ ਨੇ ਖੁਸ਼ੀ ਮਨਾਏਗੀ ਤੇ ਮਤਲਬ ਕਿ ਬੇਟੀਆਂ ਦੀ ਢੋਲਣ ਕਰਨਾ ਹੀ ਖੁਸ਼ੀ ਮਨਾਏ ਜਾਣੀ ਚਾਹੀਦੀ ਆ ਕਿਉਂਕਿ ਬੇਟੇ ਨਾਲ ਵੱਧ ਕੇ ਬੇਟੀਆਂ ਹੁੰਦੀਆਂ ਨੇ ਹਾਂਜੀ हाँ जी हाँ जी पूरी पूरी खुशी मनाई पाजी डब्बे वंडे गए पूरा सैलीब्रेट ढोल तो, तो धमाका होगा सारा कुछ किया गया प्रॉपर्टी बेचने और खरीदने के लिए संपर्क करें फेयर डील प्रॉपर्टीज